ਸਟਾਰਟ ਜੀ।
ਇੱਕ ਵਿੱਚ ਪੈ ਗਈ, 4 ਨਾਲ 16, ਇਹ 10 ਵਿੱਚ ਇੱਕ ਨਾਲ 12।
ਖੈਰਾ ਕਲਾਂ ਦਾ ਮਸਲਾ ਸੀ, ਉਹ ਜੋ ਹੱਲ ਹੋਇਆ ਉਹ ਰਿਕਾਰਡ ਕਰ ਰਹੇ ਹਾਂ।
ਠੀਕ ਹੈ ਜੀ।
77 ਹੈਗਾ ਜਿਹੜਾ ਉਹ।
ਬੋਲੋ ਜੀ, ਦੱਸੋ ਜੀ।
ਸਾਡਾ ਫੈਸਲਾ ਅੱਜ ਇਹ ਹੋਇਆ ਜੀ ਪੰਚਾਇਤ 'ਚ ਵੀ 77 ਨੰਬਰ ਮੁਰੱਬੇ ਦੇ ਵਿੱਚੋਂ ਇਹ ਇੱਕ ਹਾਂਜੀ, ਹਾਂਜੀ।
ਉੱਚੀ ਬੋਲੋ ਮਾੜਾ। ਸਾਰੇ ਵਿੱਚੋਂ ਦੇ।
22 ਨੰਬਰ ਕਿੱਲਾ ਉਹ ਜੰਗੀਰ ਸਿੰਘ ਨੂੰ ਮਿਲੂਗਾ ਤੇ 97, 98 ਨਾ ਪਰੋਲਾ ਜੇ ਕਰ।
78।
78 ਚੋਂ 25 ਨੰਬਰ ਕਿੱਲੇ ਚੋਂ ਅੱਧਾ ਕਿੱਲਾ ਜੀ ਘਰ ਆ ਮੇਰਾ।
ਤੇ ਮਰਲੇ ਵਾਧਾ ਘਾਟਾ।
ਤੇ ਮਰਲੇ ਜਿਹੜਾ ਵਾਧਾ ਘਾਟਾ ਹੈ, ਉਹ ਅਸੀਂ ਪੂਰੀ ਮਿਣ ਕੇ ਜਿੰਨੀ ਮੈਨੂੰ ਆਉਂਦੀ ਹੈ, ਮੈਨੂੰ 2 ਕਿੱਲੇ 3 ਕਨਾਲ 11 ਮਰਲੇ ਆਉਂਦੀ, ਮੈਂ ਪੂਰੀ ਕਰਕੇ ਰਾਹ ਦਾ ਹਿੱਸਾ ਜਿਹੜਾ ਉਹ ਮੈਂ ਦਊਂਗਾ।
ਬੋਲ ਬੇ ਹੋਇਆ।
ਜਿਹੜੀ ਕੋਈ ਸਾਂਝੀ ਜਗ੍ਹਾ ਹੋਊਗੀ, ਉਹ ਵਿੱਚੋਂ ਜੇ ਕੋਈ ਮਰਲੇ ਆਉਂਦੇ ਆ, ਉਹ ਆਪਸ ਚ ਦਿੱਤੇ ਜਾਣਗੇ, ਇੱਧਰ ਉੱਧਰ ਲੈ ਜਾਣਗੇ।
ਉਹ ਦਿੱਤੇ ਜਾਣਗੇ।
ਬਾਕੀ ਤਕਰੀਬਨ ਵੱਡੇ ਜਿਹੜੇ ਕਿੱਲੇ ਨੇ, ਉਹ ਆਪਸ ਚ ਫੈਸਲਾ ਹੋਇਆ। ਠੀਕ ਹੈ ਜੀ, ਸਹਿਮਤ ਹੋ? ਸਹਿਮਤ ਹੋ? ਸਹਿਮਤ ਹੋ? ਸਹਿਮਤ ਹੈ?
ਬੋਲਣ ਦੇ, ਤੂੰ ਰਿਕਾਰਡਿੰਗ ਕਰਾ।
ਸਾਰਿਆਂ ਦੇ ਕਰ ਲਾ, ਸਾਰਿਆਂ ਦੀ ਕਰ ਲਾ।
ਬੋਲ ਵੀ, ਤੂੰ ਹੀ ਬੋਲ।
ਤੂੰ ਹੀ ਬੋਲ ਵੀ ਮੈਨੂੰ ਉੱਥੋਂ ਆਏ।
ਨਾ ਵੀ ਮੈਨੂੰ।
ਨਹੀਂ, ਬੋਲਣ ਨੂੰ ਕੀ ਹੈ?
ਨਹੀਂ, ਚਲੋ ਬਸ ਠੀਕ ਹੈ ਜੀ।
ਨਹੀਂ, ਇਹਦਾ ਵੀ ਹੋਣਾ ਚਾਹੀਦਾ।
ਮੈਂ ਹਰਨੇਕ ਸਿੰਘ ਤੇ ਅੰਗਰੇਜ਼ ਸਿੰਘ ਦੋ ਅਸੀਂ ਭਰਾ ਹੈ। 19 ਕਨਾਲਾਂ 11 ਮਰਲੇ ਸਾਨੂੰ ਟੋਟਲ ਪੈਲੀ ਆਉਂਦੀ ਹੈ, ਜਿਹੜੇ ਕਿ 5 ਮਰਲੇ ਵਿੱਚ ਸਾਡੇ ਮਕਾਨ ਬਣੇ ਆ ਤੇ 16 ਨੰਬਰ ਕਿੱਲਾ ਸਾਡੇ ਕੋਲ ਸਾਲਮ ਹੈ। 15 ਨੰਬਰ ਕਿੱਲੇ ਦੇ ਵਿੱਚੋਂ ਰਾਹ ਖਾਲ ਜਿਹੜਾ ਵੀ ਹੈ ਕੱਟ ਵੱਢ ਕੇ ਬਚਦੀ ਪੈਲੀ ਅਸੀਂ ਲਾਸਟ 21 ਨੰਬਰ ਕਿੱਲੇ ਚੋਂ ਰੱਖਾਂਗੇ। ਅਸੀਂ ਇਸ ਗੱਲ ਨਾਲ ਸਹਿਮਤ ਹਾਂ।
ਠੀਕ ਹੈ।
ਸਹਿਮਤ ਹੋ? ਸਹਿਮਤ ਹੋ?
ਬਾਕੀ ਹੋਰ ਰਹਿ ਗਈ ਇੱਕ ਪਾਰਟੀ, ਗੁਰਦੇਵ ਸਿੰਘ।
ਬਸ ਆ ਗਿਆ ਮੈਂ।
ਪਾਰਟੀ ਰਹਿ ਗਈ ਜੇ।
ਬੋਲੋ ਜੀ।
ਆ ਗਿਆ।
ਉਹ ਵੀ ਬੋਲਦੇ।
ਜੋ ਤੂੰ ਚਾਚੇ ਦੀ ਗੱਲਾਂ ਨਾਲ ਸਹਿਮਤ ਹੈ? ਚਾਚੇ ਤੇ ਯਕੀਨ ਹੈ? ਹੈ?
ਗੱਲਾਂ ਸਹਿਮਤ ਹੈ, ਪਰ ਇੱਕ ਗੱਲ ਹੋਰ ਆ, ਜੇ ਸਾਡਾ ਤਾਇਆ ਉਹ ਗੁਰਮੀਤ ਮਕਸਰ ਨੇ ਨਾ ਮੰਨਿਆ, ਫਿਰ ਇਹ ਭੰਗ ਹੋਊਗਾ।
ਨਹੀਂ, ਉਹ ਕੋਈ ਦਿੱਕਤ ਨਹੀਂ, ਉਹ ਕੋਈ ਦਿੱਕਤ ਨਹੀਂ। ਉਹ ਤੁਸੀਂ ਉਹ ਤਿੰਨ ਪਰਿਵਾਰ ਬੈਠੇ ਹੋ, ਹਨਾ? ਤਿੰਨਾਂ ਪਰਿਵਾਰਾਂ ਦੀ ਸਹਿਮਤੀ।
ਨਹੀਂ ਮੰਨਦਾ, ਫਿਰ ਫੈਸਲਾ ਤਾਂ ਆਪਸੇ ਫਿਰ ਵਾਧਾ ਘਾਟਾ ਹੋ ਸਕਦਾ ਹੈ। ਨਹੀਂ ਮੰਨਦਾ, ਹੋ ਸਕਦਾ ਹੈ।
ਇੱਕ ਮਿੰਟ, ਜੇ ਫੈਸਲਾ ਭੰਗ ਵੀ ਹੋਊਗਾ ਨਾ ਤੇ ਤੁਸੀਂ ਆਪਸ ਵਿੱਚ ਸਹਿਮਤ
ਫੈਸਲਾ ਨਾ ਵੀ ਸਾਡਾ ਤੇ ਮਨਜ਼ੂਰ ਹੈ, ਪਰ ਇੱਕ ਗੁਰਮੀਤ ਸਿੰਘ ਪੁੱਛ ਕੇ ਜੋ ਸਾਡਾ ਫੈਸਲਾ ਹੋਊਗਾ, ਫਿਰ ਸਾਰਾ ਫਾਈਨਲ
ਕਰਨੇ ਆ।
ਚਲੋ।
ਟਾਈਮ ਰੱਖਿਆ ਜਾਊਗਾ।
4 ਦਿਨ।
ਟਾਈਮ ਰੱਖਿਆ ਜਾਊਗਾ, ਗੁਰਮੀਤ ਸਿੰਘ ਨੂੰ ਬੁਲਾ ਕੇ ਜੋ ਉਹਨੂੰ ਦੱਸਾਂਗੇ, ਦਿਖਾਵਾਂਗੇ, ਉਹ ਮਨਜ਼ੂਰ ਹੋਇਆ ਤੇ ਫਿਰ ਸਾਡਾ ਫੈਸਲਾ ਸਾਨੂੰ ਮਨਜ਼ੂਰ ਹੈ। ਤੇ ਗੁਰਮੀਤ ਨੂੰ ਪੁੱਛਣਾ ਪਊਗਾ।
ਠੀਕ, ਠੀਕ। ਠੀਕ ਹੈ ਜੀ, ਸਹਿਮਤ ਹੋ ਸਾਰੇ?
ਸਹਿਮਤ।
ਠੀਕ ਹੈ ਜੀ।